ਤੇ ਗਾਣਾ ਇਹ ਸਾਰਿਆਂ ਲਈ ਹੈ, ਹਰੇਕ ਭਰਾ ਲਈ ਹੈ ਇਹ ਗਾਣਾ। ਸ਼ੇਅਰ ਕਰਿਓ, ਚਾਹੇ ਉਹ ਕੋਈ ਵੀ ਕੰਮ ਕਰਦਾ ਹੋਵੇ। ਦਲੇਰੀ ਨਾਲ ਲੜਨਾ ਪੈਂਦਾ ਹਾਲਾਤਾਂ ਦੇ ਨਾਲ ਬਾਈ। ਜਿਹੜੇ ਲੋਕ ਦਲੇਰੀ ਨਾਲ ਲੜਦੇ ਆ ਹਾਲਾਤਾਂ ਦੇ ਨਾਲ, ਤੇ ਉਹ ਥੋੜਾ ਜਿਹਾ ਮੰਜਾ ਸਹੀ ਕਰ ਲੈਣ ਦੋ ਮੈਨੂੰ ਕਰਾਂ ਜੋੜ ਜੋੜ। ਜਿਹੜੇ ਭਰਾ ਦਲੇਰੀ ਨਾਲ ਲੜਦੇ ਆ ਨਾ ਹਾਲਾਤਾਂ ਦੇ ਨਾਲ, ਉਹ ਅਕਸਰ ਜਿੱਤ ਪ੍ਰਾਪਤ ਕਰਦੇ ਆ। ਇਹ ਗਾਣੇ ਤੁਸੀਂ ਬਹੁਤ ਸੁਣੇ ਹੋਣਗੇ, ਤੁਹਾਨੂੰ ਮੈਂ ਵੀ ਸੁਣਾਉਣਾ ਇੱਕ, ਤੇ ਜੁੜਿਓ ਕਰਾਂ ਬਾਈ ਜਾਣ ਕੇ ਤੇ ਕਮੈਂਟ ਕਰਕੇ ਦੱਸਿਓ ਕਰਾਂ ਕਲੀਅਰ ਹੈ ਆਵਾਜ਼, ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ। ਜਿੱਥੇ ਜੇ ਰੇਂਜ ਆ ਗਈ ਸਹੀ ਉੱਥੇ ਜੇ ਖੜਾ ਲਾਂਗੇ। ਲੈ ਆਇਓ ਕਰਾਂ, ਬਹੁਤ ਘੈਂਟ ਗਾਣਾ, ਸਿਰਾ ਲੱਗੂ ਗੱਲਬਾਤ। ਇਹ ਦੋ ਪਹਿਰੇ ਸੁਣਾਉਂਗਾ ਮੈਂ ਤੁਹਾਨੂੰ, ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਆਪਣਾ ਬਾਈ ਸਬਸਕ੍ਰਾਈਬ ਵੀ ਕਰ ਲਿਓ। ਆਇਓ ਕਰਾਂ, ਮੈਂ ਇਤਨੇ ਮੰਜਾ ਕਰਦਾ ਸੈਟਲ। ਤੇ ਜਿਹੜੇ ਲੋਕ ਹੁੰਦੇ ਨਾ, ਜਦੋਂ ਕਿਸੇ ਤੇ ਮਾੜਾ ਟਾਈਮ ਹੁੰਦਾ, ਲੋਕ ਤੁਹਾਨੂੰ ਸਲਾਹਾਂ ਵਾਧੂ ਦੇਣਗੇ, ਸਲਾਹਾਂ ਤੁਹਾਨੂੰ ਵਾਧੂ ਦੇਣਗੇ, ਸਾਥ ਤੁਹਾਡਾ ਕੋਈ ਨਹੀਂ ਦਿੰਦਾ। ਇਹ ਗੱਲ ਪੱਕੀ ਹੈ। ਕੋਈ ਟਾਮਾ ਬੰਦਾ ਹੁੰਦਾ ਜਿਹੜਾ ਆਪਣਾ ਦੋਸਤ ਮਿੱਤਰ, ਜਿਹੜਾ ਮਾੜੇ ਟਾਈਮ 'ਚ ਆਪਣੇ ਨਾਲ ਖੜਦਾ, ਨਾਲ ਆਪਣਾ ਸਾਥ ਦਿੰਦਾ। ਇੱਕ ਭਰਾ ਰਾਜਸਥਾਨ ਤੋਂ ਜੁੜਿਆ ਸੀ ਬਾਈ, ਸਤਿ ਸ੍ਰੀ ਅਕਾਲ। ਤੇ ਕਮੈਂਟ 'ਚ ਕਰੀ ਚੱਲਿਓ ਤੇ ਆਪਾਂ ਕਮੈਂਟ ਵੀ ਪੜਾਂਗੇ ਤੇ ਤੁਹਾਨੂੰ ਗਾਣਾ ਵੀ ਸੁਣਾਵਾਂਗੇ। ਗਾਣਾ ਹੈਗਾ ਮਾੜੇ ਚੰਗੇ ਦਿਨ ਮਰਦਾਂ ਤੇ ਆਉਂਦੇ ਆ, ਉਹ ਐਵੇਂ ਡੋਲੀ ਦਾ ਨਹੀਂ ਹੁੰਦਾ। ਜਿਹੜੀ ਦੁਨੀਆ ਜਦੋਂ ਤੁਹਾਡੇ ਤੇ ਸਮਾਂ ਮਾੜਾ ਹੋਇਆ, ਤੁਹਾਨੂੰ ਬਹੁਤ ਤਰ੍ਹਾਂ ਦੀਆਂ ਸਲਾਹਾਂ ਦੇਣਗੇ ਲੋਕ, ਬਾਈ ਤੂੰ ਐਂ ਕਰ ਲਾ, ਬਾਈ ਤੂੰ ਐਂ ਕਰ ਲਾ, ਤੂੰ ਐਂ ਕਰ ਲੈਂਦਾ, ਹਨਾ। ਜਿਵੇਂ ਸਿਆਣੇ ਕਹਿੰਦੇ ਆ ਕਿ ਜਿਹਦੀ ਕੋਠੀ 'ਚ ਦਾਣੇ ਉਹਨਾਂ ਦੇ ਕਮਲੇ ਵੀ ਸਿਆਣੇ। ਇਹ ਗੱਲਾਂ ਇਸ ਕਰਕੇ ਕਹੀਆਂ ਗਈਆਂ ਸੀ ਕਿ ਜਿਹੜਾ ਥੋੜਾ ਜਿਹਾ ਪੈਸੇ 'ਚ ਸੌਖਾ ਹੋ ਜਾਂਦਾ, ਉਹ ਫਿਰ ਸਲਾਹਾਂ ਦਿੰਦਾ ਲੋਕਾਂ ਨੂੰ। ਜਿਹੜਾ ਕੋਈ ਥੋੜਾ ਜਿਹਾ ਸਮੇਂ ਦਾ ਲਤਾੜਿਆ ਹੋਵੇ ਜਾਂ ਕਹਿਣਾ ਹਾਲਾਤਾਂ ਦਾ ਮਾਰਿਆ ਹੋਵੇ, ਉਹਨੂੰ ਲੋਕ ਅਕਸਰ ਕਹਿੰਦੇ ਆ ਕਿ ਇਹ ਕਮਲਾ ਹੈ, ਜਾਂ ਉਹਨੂੰ ਕਹਿੰਦੇ ਆ ਬੇਅਕਲ ਹੈ। ਪਰ ਅਕਲ ਉਕਲ ਉਹਨੂੰ ਸਾਰਾ ਕੁਝ ਹੁੰਦਾ ਬਾਈ, ਉਹਦਾ ਸਮਾਂ ਹੀ ਇਹੋ ਜਿਹਾ ਹੁੰਦਾ ਕਿ ਉਹਨੂੰ ਕੋਈ ਗੱਲ ਔੜਦੀ ਨਹੀਂ। ਸੋ ਇਸ ਵਿਸ਼ੇ ਤੇ ਗਾਣਾ ਹੈ। ਇਹ ਸਾਰੇ ਗਾਣੇ ਆਪਾਂ ਰਿਕਾਰਡ ਕਰਾਉਣੇ ਆ, ਕਿਉਂਕਿ ਜਦੋਂ ਆਪਾਂ ਵੈਸੇ ਗਾਉਣੇ ਆ ਨਾ ਮਿਊਜ਼ਿਕ ਤੋਂ ਬਿਨਾਂ, ਉਦੋਂ ਤਾਂ ਇਹ ਇਹ ਗਾਣੇ ਦਾ ਮਿਊਜ਼ਿਕ ਬਹੁਤ ਘੈਂਟ ਬਣੂਗਾ। ਤੁਹਾਡੀ ਸਪੋਰਟ ਹੋਈ ਇਹਨੂੰ ਆਪਾਂ ਰਿਕਾਰਡ ਵੀ ਕਰਾਵਾਂਗੇ ਤੇ ਗਾਣਾ ਵੀ ਬਹੁਤ ਘੈਂਟ ਹੈ। ਇਹ ਐਨਰਜੀ ਭਰਨ ਵਾਲਾ ਗਾਣਾ ਹੈ। ਜਿਹੜੇ ਭਰਾ ਮਿਹਨਤ ਕਰ ਰਹੇ ਆ, ਉਹ ਚਾਹੇ ਕਿਸੇ ਕੰਮ 'ਚ ਹੀ ਕਰ ਰਹੇ ਆ। ਲੈ ਵੀ ਆ ਜਾਓ ਕਿ ਨਾ, ਮੈਂ ਤੁਹਾਨੂੰ ਸ਼ੁਰੂ ਕਰਦਾ ਤੇ ਕਮੈਂਟ ਕਰੀ ਚੱਲਿਓ, ਹਨਾ।
ਹੋ ਦਿੰਦੇ ਆ ਸਲਾਹਾਂ ਲੋਕ ਦੇਣ ਸਾਥ ਨਾ, ਗੱਲਾਂ ਨਾਲ ਜਾਂਦੇ ਬਦਲੇ ਹਾਲਾਤ ਨਾ। ਦਿੰਦੇ ਆ ਸਲਾਹਾਂ ਲੋਕ ਦੇਣ ਸਾਥ ਨਾ, ਗੱਲਾਂ ਨਾਲ ਜਾਂਦੇ ਬਦਲੇ ਹਾਲਾਤ ਨਾ। ਉਹ ਦੁਨੀਆ ਤਾਂ ਮਿੱਤਰਾ ਸਵਾਦ ਲੈਂਦੀ ਐ, ਜਣੇ ਖਣੇ ਕੋਲੇ ਭੇਤ ਖੋਲੀ ਦਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਓਏ, ਐਵੇਂ ਡੋਲੀ ਦਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਓਏ, ਐਵੇਂ ਡੋਲੀ ਦਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਓਏ, ਐਵੇਂ ਡੋਲੀ ਦਾ ਨਹੀਂ ਹੁੰਦਾ। ਉਹ ਲੜਦੇ ਹਾਲਾਤਾਂ ਨਾਲ ਦਲੇਰੀ ਨਾਲ ਜੋ ਜਿੱਤ ਜਾਂਦੇ ਮੋੜਾ ਬੰਦੇ ਹਰ ਹਾਲ ਓ। ਉਹ ਲੜਦੇ ਹਾਲਾਤਾਂ ਨਾਲ ਦਲੇਰੀ ਨਾਲ ਜੋ ਜਿੱਤ ਜਾਂਦੇ ਬੰਦੇ ਮੋੜਾ ਹਰ ਹਾਲ ਜੋ। ਹੋ ਮਾਰ ਕੇ ਥਪੇੜੇ ਘਰੋਂ ਕੱਢ ਦੇ ਗਰੀਬੀ, ਕੰਮ ਬੋਲੀ ਦਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਓਏ, ਐਵੇਂ ਡੋਲੀ ਦਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਓਏ, ਐਵੇਂ ਡੋਲੀ ਦਾ ਨਹੀਂ ਹੁੰਦਾ, ਐਵੇਂ ਡੋਲੀ ਦਾ ਨਹੀਂ ਹੁੰਦਾ। ਸੋ ਭਰਾਵੋ, ਚੰਗੇ ਮਾੜੇ ਦਿਨ ਮਰਦਾਂ ਤੇ ਆਉਂਦੇ ਐ ਤੇ ਡੋਲੀ ਦਾ ਨਹੀਂ ਹੁੰਦਾ। ਬਹੁਤ ਤਰ੍ਹਾਂ ਦੇ ਸਮੇਂ ਬੰਦੇ ਦੇ ਉਦੋਂ ਹੀ ਲੰਘਦੇ ਐ, ਮਾੜਾ ਚੰਗਾ ਮਾੜਾ ਚੰਗਾ, ਹਨਾ। ਜਿਵੇਂ ਮੈਂ ਤੁਹਾਨੂੰ ਇੱਕ ਕਹਾਣੀ ਵੀ ਸੁਣਾਉਂਗਾ। ਇੱਕ ਨਾ ਕਹਿੰਦੇ ਕੋਈ ਕਿਸਾਨ ਸੀਗਾ। ਸਮੇਂ ਦੀ ਗੱਲ ਤੁਹਾਨੂੰ ਮੈਂ ਦੱਸਦਾ ਵੀ ਕਈ ਵਾਰ ਸਮਾਂ ਆਪਣੇ ਉਲਟ ਹੁੰਦਾ, ਆਪਾਂ ਸਹੀ ਵੀ ਹੁੰਨੇ ਆ, ਆਪਾਂ ਕੰਮ ਵੀ ਬਹੁਤ ਕਰਦੇ ਆ, ਮਿਹਨਤ ਵੀ ਕਰਦੇ ਆ, ਪਰ ਉਦੋਂ ਆਪਣਾ ਸਮਾਂ ਨਹੀਂ ਆਇਆ ਹੁੰਦਾ। ਉਹ ਮੈਨੂੰ ਇੱਕ ਸਿਆਣੇ ਬਜ਼ੁਰਗ ਨੇ ਗੱਲ ਸੁਣਾਈ ਸੀ, ਤੁਹਾਨੂੰ ਮੈਂ ਉਹ ਸੁਣਾਉਣ ਰਿਹਾ। ਕੋਈ ਚੰਗਾ ਜ਼ਿਮੀਂਦਾਰ ਸੀ, ਦਸ ਵੀਹ ਕਿੱਲੇ ਉਹਦੇ ਕੋਲੇ ਵਾਹਣ ਦੇ ਸੀਗੇ, ਵਧੀਆ ਉਹਦੀ ਫਸਲ ਹੁੰਦੀ ਸੀ। ਕੀ ਕਰਿਆ ਨਾ, ਹੋਇਆ ਕੀ ਕਿ ਉਹਦੀ ਫਸਲ ਮਰ ਜਾ ਕਰੇ ਆਏ ਸਾਲ, ਆਏ ਸਾਲ ਫਸਲ ਮਰ ਜਾ ਕਰੇ, ਖਰਚਾ ਉਹਦੇ ਬਾਈ ਸਿਰ ਪੈ ਜਾ ਕਰੇ। ਬੰਦਾ ਬੜਾ ਪਰੇਸ਼ਾਨ। ਦੋ ਸਾਲ ਲੰਘੇ, ਤਿੰਨ ਸਾਲ, ਚਾਰ ਸਾਲ, ਉਹ ਬੰਦਾ ਡਾਊਨ ਹੋਣ ਲੱਗ ਗਿਆ ਕਬੀਲਦਾਰੀ ਦੇ ਵਿੱਚ। ਸੋ ਕਮੈਂਟ ਦੇਖਾਂ ਸ਼ੋਅ ਹੁੰਦੇ, ਕਮੈਂਟ ਨਹੀਂ ਬਾਈ ਸ਼ੋਅ ਹੋ ਰਹੇ ਯਾਰ, ਪਤਾ ਨਹੀਂ ਕੀ ਕਾਰਨ ਹੈ। ਲਾ ਇੱਥੇ ਹੁੰਦੇ ਆ ਸ਼ੋਅ, ਹਨਾ। ਕਰੀ ਚੱਲਿਓ ਬਾਈ ਕਮੈਂਟ ਕਰਾਂ। ਦੋ ਭਰਾ ਜੁੜ ਗਏ ਬਾਈ, ਸ਼ੇਅਰ ਕਰੀ ਚੱਲਿਓ। ਲੈ ਆਪਾਂ ਦੁਬਾਰੇ ਚਲਾ ਰਹੇ ਗੱਲਬਾਤ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੁਛ ਲੈਣ ਜਾਣਾ।
ਸੋ ਖੇਤਾਂ ਦੇ ਨਜ਼ਾਰੇ ਆ ਭਰਾਵੋ। ਇੱਥੇ ਜੇ ਦੇਖੀਏ ਤਾਂ ਇੱਥੇ ਆ ਜੇ। ਸੋ ਜਿਹੜਾ ਵੀ ਭਰਾ ਜੁੜਿਆ ਕਮੈਂਟ ਜ਼ਰੂਰ ਕਰਿਓ, ਤੇ ਤੁਹਾਨੂੰ ਮੈਂ ਗੱਲ ਜਿਹੜੀ ਸੁਣਾ ਰਿਹਾ ਸੀ ਉਹ ਗੱਲ ਆਪਾਂ ਸੁਣਾਉਣੇ ਆ, ਪੂਰੀ ਕਰਦੇ ਆ, ਤੇ ਕਮੈਂਟ ਕਰੀ ਚੱਲਿਓ ਬਾਈ ਅਣ ਕੇ ਜਿਹੜਾ ਵੀ ਵੀਰ ਜੁੜਿਆ। ਉਹਦੇ ਕਹਿੰਦੇ ਫਸਲ ਆਏ ਸਾਲ ਮਰ ਜਾ ਕਰੇ, ਆਏ ਸਾਲ ਫਸਲ ਮਰ ਜਾ ਕਰੇ, ਬੰਦਾ ਬੜਾ ਪਰੇਸ਼ਾਨ ਯਾਰ ਵੀ ਕੀ ਕਰੀਏ ਹਨਾ, ਵੀ ਸਾਲਾ ਸਮਾਂ ਹੀ ਕਹੇ ਆ ਗਿਆ। ਉਹ ਸੀ ਬੰਦਾ ਥੋੜ੍ਹਾ ਜਿਹਾ ਸਿਆਣਾ ਸੀ, ਸਮਝਦਾਰ ਸੀ, ਉਹਨੂੰ ਸਮਝ 'ਚ ਆ ਗਈ ਗੱਲ ਵੀ ਯਾਰ ਮੇਰਾ ਜਿਹੜਾ ਸਮਾਂ ਹੈ ਨਾ, ਸਮਾਂ ਮੇਰਾ ਮਾੜਾ ਹੈ। ਸੋ ਇਹ ਸਮੇਂ ਦੀ ਗੱਲ ਹੀ ਤੁਹਾਨੂੰ ਸੁਣਾ ਰਿਹਾ ਮੈਂ। ਉਹ ਬੰਦੇ ਸਿਰ ਕਰਜ਼ਾ ਹੋ ਗਿਆ ਭਾਈ, ਕਰਜ਼ਾ ਪੈਸੇ ਮੰਗਣ ਜਿਹੜੇ ਲੈਣੇ ਦੇਣੇ ਵਾਲੇ ਸੀ ਵੀ ਪੈਸੇ ਦੇ ਸਾਡੇ। ਉਹ ਬੰਦਾ ਪਿੰਡ ਛੱਡ ਕੇ ਨਾ ਆਪਦਾ ਕਾਫੀ ਉਹ ਦੂਰ ਵਗ ਗਿਆ ਕਿਤੇ। ਦੂਰ ਜਾ ਕੇ ਉਹ ਕਿਸੇ ਤਕੜੇ ਜ਼ਿਮੀਂਦਾਰ ਸੀਗਾ ਕੋਈ ਪੰਜਾਹ ਸੱਠ ਕਿੱਲਿਆਂ ਵਾਲਾ, ਉਹਦੇ ਘਰੇ ਵਗ ਗਿਆ। ਉਹਨੂੰ ਕਹਿੰਦਾ ਵੀ ਮੈਨੂੰ ਕੋਈ ਕੰਮ ਤੇ ਰੱਖ ਲਓ। ਉਹਨੇ ਚਲੋ ਉਹਨੇ ਆਖਿਆ ਵੀ ਯਾਰ ਖੇਤੀਬਾੜੀ ਮੈਂ ਕਰਦਾ ਤੇ ਵਿੱਚ ਤੂੰ ਕਰੀ ਚੱਲਿਆ ਕਰ। ਉਹ ਭਾਈ ਉਹਦੇ ਕੋਲੇ ਰਿਹਾ ਤੇ ਕੰਮਕਾਰ ਕਰਾਇਆ ਕਰੇ, ਰੋਟੀ ਪਾਣੀ ਖਵਾ ਦਿਆ ਕਰੇ ਉਹ, ਤੇ ਦੋ ਤਿੰਨ ਸਾਲ ਲੰਘੇ। ਉਦੋਂ ਬਾਅਦ ਉਹ ਜਿਹੜਾ ਕਿਸਾਨ ਸੀ ਉਹ ਕਹਿੰਦਾ ਵੀ ਵੀ ਯਾਰ ਤੈਨੂੰ ਬਹੁਤ ਟਾਈਮ ਹੋ ਗਿਆ, ਤੂੰ ਇਕੱਲੀ ਰੋਟੀ ਖਾਂਦਾ, ਵੀ ਤੂੰ ਪਿੰਡ ਪੁੰਡ ਜਾਣਾ ਨਹੀਂ ਆਪਦੇ, ਵੀ ਜਿਹੜੇ ਤੇਰੇ ਪੈਸੇ ਆ ਹਿਸਾਬ ਕਰਕੇ ਤੂੰ ਆਪਦੇ ਪੈਸੇ ਲੈ ਲਾ। ਤਾਂ ਉਹ ਉਹਨੂੰ ਕਹਿੰਦਾ ਵੀ ਮੈਂ ਹਜੇ ਪਿੰਡ ਨਹੀਂ ਜਾਣਾ, ਮੇਰੀ ਇੱਕ ਤਮੰਨਾ ਹੋਰ ਹੈ। ਉਹ ਕਹਿੰਦਾ ਵੀ ਦੱਸ ਕਿਸਾਨਾਂ ਦਾ। ਉਹ ਕਹਿੰਦਾ ਵੀ ਹੁਣ ਜਿਹੜੀ ਆਪਾਂ ਫਸਲ ਬੀਜਾਂਗੇ ਨਾ, ਵੀ ਇੱਕ ਕਿੱਲੇ 'ਚ ਫਸਲ ਮੈਂ ਆਪਦੇ ਨਾਂ ਤੇ ਬੀਜਿਆ ਕਰੂੰ, ਵੀ ਮੈਂ ਉਹਨੂੰ ਵੇਚੂੰ ਵੀ ਆਪਦੇ ਨਾਂ ਤੇ, ਤੇ ਬੀਜੂੰ ਵੀ ਬੀਜ ਸਾਰਾ ਕੁਝ ਵੀ ਉਹਦੇ, ਤੁਹਾਡਾ ਪੈਸੇ ਮੈਂ ਤੁਹਾਨੂੰ ਦੇਣੇ ਆ ਉਸ ਫਸਲ ਦੇ, ਪਰ ਤੁਹਾਡਾ ਉਹਦੇ ਲੱਲਾ ਖੱਖਾ ਨਹੀਂ ਹੋਣਾ। ਉਹ ਕਹਿੰਦਾ ਵੀ ਚਲੋ ਠੀਕ ਆ, ਮੈਨੂੰ ਕੀ ਉਹ ਦਿੱਕਤ ਆ। ਉਹ ਭਾਈ ਕਹਿੰਦੇ ਕਿੱਲਾ ਅੱਡ ਉਹ ਬੀਜ ਲਿਆ ਕਰੇ ਆਪਦੇ, ਆਪਦੀ ਰੇਹ ਸਪਰੇਅ ਕਰਿਆ ਕਰੇ, ਸਾਰਾ ਕੁਝ ਆਪਦਾ ਕਰਿਆ ਕਰੇ ਉਹ। ਜਦੋਂ ਉਹਨੇ ਪਹਿਲੇ ਸਾਲ ਉਹ ਕਿੱਲੇ 'ਚ ਫਸਲ ਬੀਜੀ ਤਾਂ ਫਸਲ ਚੰਗੀ ਹੋਈ। ਫਿਰ ਉਹਨੇ ਦੂਜੇ ਸਾਲ ਬੀਜੀ, ਦੂਜੇ ਸਾਲ ਉਸ ਤੋਂ ਵੀ ਚੰਗੀ ਹੋਈ। ਫਿਰ ਤੀਜੇ ਸਾਲ ਬੀਜੀ, ਤੀਜੇ ਸਾਲ ਉਸ ਤੋਂ ਵੀ ਚੰਗੀ ਹੋਈ। ਉਹ ਬੰਦੇ ਨੂੰ ਪਤਾ ਲੱਗ ਗਿਆ ਵੀ ਮੇਰਾ ਸਮਾਂ ਜਿਹੜਾ ਚੇਂਜ ਹੋ ਗਿਆ ਹੁਣ। ਉਦੋਂ ਬਾਅਦ ਉਹ ਉਸ ਕਿਸਾਨ ਨੂੰ ਕਹਿੰਦਾ ਵੀ ਲਓ ਜੀ, ਮੈਂ ਤੁਹਾਡੇ ਕੋਲੇ ਬਹੁਤ ਚਿਰ ਕੰਮ ਕਰ ਲਿਆ ਹਨਾ, ਤੁਸੀਂ ਤੁਹਾਡਾ ਮੈਂ ਨੂਣ ਪਾਣੀ ਖਾਧਾ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ, ਹੁਣ ਮੈਨੂੰ ਆਗਿਆ ਦਿਓ। ਉਹ ਕਿਸਾਨ ਕਹਿੰਦਾ ਵੀ ਤੂੰ ਜਾਏਂਗਾ ਕਿੱਥੇ ਹੁਣ? ਉਹ ਕਹਿੰਦਾ ਜੀ ਮੇਰਾ ਵੀ ਆਪਦਾ ਪਿੰਡ ਆ। ਉਹਨੇ ਦੱਸਿਆ ਵੀ ਐਂ ਕਰਕੇ ਫਲਾਨਾ ਮੇਰਾ ਪਿੰਡ ਹੈ, ਮੇਰੇ ਕੋਲੇ ਇੰਨੀ ਜ਼ਮੀਨ ਹੈ, ਮੈਂ ਉੱਥੇ ਜਾਊਂ। ਉਹਨੇ ਜਾ ਕੇ ਭਈ ਆ ਕੇ ਫਸਲਬਾੜੀ ਬੀਜੀ ਆਪਦੀ, ਫਸਲ ਚੰਗੀ ਹੋਈ ਤੇ ਉਹ ਬੰਦੇ ਨੇ ਜਿਹੜਾ ਕਰਜ਼ਾ ਸੀ ਉਹ ਵੀ ਲਾਹਤਾ ਤੇ ਉਹ ਸੈਟਲ ਹੋ ਗਿਆ ਬੰਦਾ ਵਧੀਆ।
ਉਹਦੇ ਜੋ ਸਿੱਖਿਆ ਕੀ ਮਿਲੀ ਫਿਰ ਉਹ ਬੰਦੇ ਨੇ, ਇਹ ਕਹਾਣੀ ਮੈਂ ਪੜ੍ਹੀ ਸੀ ਕਿਤੇ, ਇਹ ਵੈਸੇ ਹੋ ਸਕਦਾ ਸੱਚ ਹੋਵੇ ਪਰ ਹੋ ਸਕਦਾ ਇਹ ਲੋਕਾਂ ਨੂੰ ਸਮਝਾਉਣ ਵਾਸਤੇ ਹੋਵੇ ਬਈ, ਹੈ ਨਾ। ਉਹ ਕਹਿੰਦਾ ਨਾ ਵੀ ਉਦੋਂ ਜਿਹੜੇ ਪੰਜ ਚਾਰ ਸਾਲ ਸੀ ਜਦੋਂ ਮੇਰੀ ਫਸਲ ਮਰ ਜਾਂਦੀ ਸੀ, ਚੰਗੀ ਫਸਲ ਨਹੀਂ ਹੁੰਦੀ ਸੀ, ਮੈਨੂੰ ਆਏ ਸਾਲ ਘਾਟਾ ਪੈਂਦਾ ਸੀ, ਉਦੋਂ ਮੇਰਾ ਸਮਾਂ ਨਹੀਂ ਸੀਗਾ, ਮੇਰਾ ਸਮਾਂ ਉਦੋਂ ਖਰਾਬ ਸੀ। ਜਦੋਂ ਕਹਿੰਦੇ ਹੁੰਦੇ ਆ ਕਿ ਸੁੱਪ ਸੁੱਬੀਆਂ ਦੇ ਸੱਪ ਬਣ ਬਣ ਡੱਸ ਜਾਂਦੇ ਆ ਜਦੋਂ ਬੰਦੇ ਤੇ ਸਮਾਂ ਬਾਈ ਮਾੜਾ ਹੋਵੇ। ਕਈ ਵਾਰ ਜਿਵੇਂ ਹੁਣ ਤੁਸੀਂ ਕੋਈ ਕੰਮ ਕਰਦੇ ਹੋ, ਮੈਂ ਕਈ ਭਰਾ ਦੇਖੇ ਆ ਹਨਾ, ਉਹ ਕਹਿ ਦੇਣਗੇ ਯਾਰ ਅਸੀਂ ਬਾਈ ਮਿਹਨਤ ਬਹੁਤ ਕਰਦੇ ਆ, ਰੱਬ ਸਾਨੂੰ ਫੇਰ ਵੀ ਭਾਗ ਨਹੀਂ ਲਾਉਂਦਾ ਜਾਂ ਸਾਡੇ ਵਾਧਾ ਨਹੀਂ ਹੁੰਦਾ। ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ। ਸੋ ਉਦੋਂ ਸਮਾਂ ਮਾੜਾ ਹੁੰਦਾ ਬਾਈ, ਸਮਾਂ ਮਾੜਾ ਹੁੰਦਾ ਬੰਦੇ ਤੇ ਕਈ ਵਾਰ, ਤਾਂ ਤੁਸੀਂ ਦਿਲ ਨਾ ਸਿੱਟੋ ਕਦੇ ਵੀ, ਉਦਾਸ ਨਾ ਹੋ। ਤੁਸੀਂ ਇਹ ਸੋਚ ਲਿਆ ਕਰੋ ਵੀ ਹਜੇ ਜਾਂ ਜਿਹੜੇ ਹੁਣ ਜਿਵੇਂ ਬਹੁਤ ਲੋਕ ਮਿਹਨਤ ਕਰਦੇ ਆ, ਮੇਰੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ, ਜਿਵੇਂ ਕਿ ਆਹ ਸਾਡੇ ਵਾਲੀ ਲਾਈਨ ਹੀ ਲਾ ਲਓ ਕਲਾਕਾਰਾਂ ਦੀ, ਮੇਰੇ ਨਾਲ ਕਈ ਭਰਾ ਮੇਰੇ ਨਾਲ ਫੋਨ ਤੇ ਅਸੀਂ ਗੱਲ ਕਰਦੇ ਆ, ਉਹ ਕਹਿੰਦੇ ਆ ਯਾਰ ਵੀ ਫਲਾਨਾ ਬੰਦਾ ਯਾਰ ਇੰਨੇ ਗੰਦੀਆਂ ਵੀਡੀਓ ਪਾਉਂਦਾ, ਉਹਦੀ ਗੱਲ ਦਾ ਕੋਈ ਮਤਲਬ ਨਹੀਂ ਹੁੰਦਾ, ਉਹਨੇ ਉਹ ਉਹਨੇ ਉਹਦੀ ਤਾਂ ਇੰਨੀ ਚੜ੍ਹਾਈ ਹੋ ਗਈ, ਇੰਨੇ ਫੋਲੋਵਰ ਹੋ ਗਏ ਤੇ ਨਾਲੇ ਉਹਦੀ ਗੱਲ 'ਚ ਕੋਈ ਮਤਲਬ ਨਹੀਂ। ਜਿਵੇਂ ਹੁਣ ਤੁਸੀਂ ਆਹ ਰੀਲਾਂ ਵਾਲੀਆਂ ਲਾ ਲਓ, ਰੀਲਾਂ ਵਾਲੀਆਂ ਮੈਂ ਦੇਖੀਆਂ ਇੱਕ ਦੋ, ਵੈਸੇ ਚਲੋ ਆਪਾਂ ਨਾਂ ਤਾਂ ਕੀ ਲੈਣਾ ਕਿਸੇ ਦਾ, ਉਹ ਕੀ ਕਰਦੀਆਂ, ਉਹ ਬਸ ਲੱਕ ਹਲਿਆ ਕੇ ਰੀਲਾਂ ਪਾਉਂਦੀਆਂ। ਸੋ ਬਾਈ ਕਮੈਂਟ ਕਰੀ ਚਲੋ, ਤੁਹਾਨੂੰ ਗਾਣਾ ਵੀ ਸੁਣਾਇਆ ਕਰਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ ਆਪਾਂ। ਤੇ ਜਿਹਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਲੈ ਹੁਣ ਪਹਿਲਾਂ ਹੁਣ ਫਿਰ ਤੁਸੀਂ ਬੋਰ ਜੇ ਹੋ ਜਾਓਗੇ, ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ ਲੋਕ ਤੱਤ, ਉਹ ਹੈਗਾ, ਉਹਦੇ 'ਚ ਦੱਸਣਾ ਤੁਸੀਂ ਹੈ ਵੀ ਮੈਂ ਉਸ ਗੱਲ 'ਚ ਸਹੀ ਆ ਜਾਂ ਮੈਂ ਗਲਤ ਆ। ਮੈਂ ਆਪਦੇ ਦਿਮਾਗ ਦੇ ਹਿਸਾਬ ਨਾਲ ਲਿਖਤਾ, ਤੁਹਾਨੂੰ ਉਹ ਸੁਣਾਉਣਾ ਮੈਂ। ਹੋ ਬੜ ਬੜ ਸਾਂਝੀਆਂ ਵੱਟਾਂ ਕਦੇ ਜ਼ਮੀਨਾਂ ਬਣਦੀਆਂ ਨੀ, ਇਹੋ ਜਿਹੀਆਂ ਗੱਲਾਂ ਪਿੱਛੇ ਕਦੇ ਵੈਰ ਨੀ ਪਾਈਦਾ। ਓਪਰੀ ਕੋਈ ਜਨਾਨੀ ਮਿਲ ਜੇ ਰਾਹ 'ਚ ਕਿਤੇ ਕੱਲੀ, ਚੁੱਪ ਕਰਕੇ ਲੰਘ ਜਾਈਏ ਐਵੇਂ ਨਹੀਂ ਬੁਲਾਈਦਾ। ਓਏ ਓਪਰੀ ਕੋਈ ਜਨਾਨੀ ਮਿਲ ਜੇ ਰਾਹ 'ਚ ਕਿਤੇ ਕੱਲੀ, ਚੁੱਪ ਕਰਕੇ ਲੰਘ ਜਾਈਏ ਐਵੇਂ ਨਹੀਂ ਬੁਲਾਈਦਾ। ਓਏ ਲਾਣੇ ਦੀ ਨੀ ਹੁੰਦੀ ਜੋ ਨਾ ਸਾਂਭੇ ਬੱਚਿਆਂ ਨੂੰ, ਚੌਵੀ ਘੰਟੇ ਰਹਿੰਦੀ ਜੋ ਬਿਨ ਗੱਲ ਤੋਂ ਅੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨੀ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨੀ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਹਰ ਵੇਲੇ ਜੋ ਵਿੱਚ ਚਲਾਕੀ ਗੱਲਾਂ ਕਰਦੇ ਨੇ, ਮੈਂ ਉਹਨਾਂ ਤੇ ਵੀ ਦੇਖੀ ਬਾਜੀ ਪੁੱਠੀ ਪੈਂਦੀ ਐ।
ਉਹ ਮਾੜੇ ਟਾਈਮ 'ਚ ਕਦੇ ਕਿਸੇ ਨੂੰ ਮੰਦਾ ਨਾ ਬੋਲੋ, ਟਾਈਮ ਬੀਤ ਜਾਂਦਾ ਏ ਗੱਲ ਚੁੱਭਦੀ ਜੀ ਰਹਿੰਦੀ ਐ। ਮਾੜੇ ਟਾਈਮ 'ਚ ਕਦੇ ਕਿਸੇ ਨੂੰ ਮੰਦਾ ਨਾ ਬੋਲੋ, ਟਾਈਮ ਬੀਤ ਜਾਂਦਾ ਏ ਗੱਲ ਚੁੱਭਦੀ ਜੀ ਰਹਿੰਦੀ ਐ। ਲੋਕਾਂ ਦੀਆਂ ਸੁਣਦਾ ਵਰਤੇ ਮੈਂਡ ਆਪਣਾ ਨਾ, ਇੱਕ ਨਾ ਇੱਕ ਦਿਨ ਘਰ ਪੱਟ ਲੈਂਦਾ ਬੰਦਾ ਸ਼ੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨਹੀਂ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨਹੀਂ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਸੋ ਇਹ ਜਿਹੜੀਆਂ ਗੱਲਾਂ ਵੀ ਵੜ ਵੜ ਸਾਂਝੀਆਂ ਵੱਟਾਂ ਕਦੇ ਜ਼ਮੀਨਾਂ ਬਣਦੀਆਂ ਨਹੀਂ। ਜਿਹੜੀ ਹੁਣ ਕਈ ਆਦਤ ਹੁੰਦੀ ਹੈ ਲੋਕਾਂ ਨੂੰ ਹਨਾ, ਸਾਂਝੀ ਵੱਟ ਨੂੰ ਵੱਢੀ ਜਾਂਦੇ ਆ ਉਹ, ਜਿਵੇਂ ਆਪਣੇ ਨਾਲ ਲੱਗਦੀ ਹੁੰਦੀ ਹੈ ਉਹ ਉਰਾਂ ਨੂੰ ਲਈ ਜਾਂਦਾ, ਉਹਦੇ ਨਾਲ ਕੋਈ ਜ਼ਮੀਨ ਤਾਂ ਨਹੀਂ ਬਣਦੀ, ਗਿੱਠ ਥਾਂ ਦਾ ਫਰਕ ਪੈ ਜੂ ਵੱਧ ਤੋਂ ਵੱਧ। ਅਸਲ ਤਾਂ ਗਿੱਠ ਦਾ ਵੀ ਨਹੀਂ ਪੈਂਦਾ, ਦੋ ਉਂਗਲਾਂ ਦਾ ਚਾਰ ਉਂਗਲਾਂ ਦਾ ਫਰਕ ਪੈ ਜਾਂਦਾ। ਸੋ ਇਹ ਜਿਹੜੀਆਂ ਸੋਚਾਂ ਹੁੰਦੀਆਂ ਮਾੜੀਆਂ ਹੁੰਦੀਆਂ। ਵੜ ਵੜ ਸਾਂਝੀਆਂ ਵੱਟਾਂ ਕਦੇ ਜ਼ਮੀਨਾਂ ਬਣਦੀਆਂ ਨਹੀਂ। ਇਹੋ ਜਿਹੀਆਂ ਗੱਲਾਂ ਪਿੱਛੇ ਕਦੇ ਵੈਰ ਨਹੀਂ ਪਾਈਦਾ, ਇਹਨਾਂ ਗੱਲਾਂ ਪਿੱਛੇ ਕਦੇ ਵੀ ਵੈਰ ਨਹੀਂ ਪਾਉਣਾ ਚਾਹੀਦਾ। ਜੇ ਕੋਈ ਵੱਢਦਾ ਵੀ ਹੈ ਉਹਨੂੰ ਮਾੜਾ ਜਿਹਾ ਪਿਆਰ ਨਾਲ ਸਮਝਾ ਦਿਓ ਵੀ ਬਾਈ ਸਾਂਝੀ ਵੱਟ ਹੈ ਯਾਰ, ਕਿਉਂ ਚੁੰਬੜਿਆ ਪਿਆ ਹਨਾ। ਲੋਕ ਹਟਦੇ ਨਹੀਂ ਆਪਣੇ ਪਿੰਡਾਂ 'ਚ ਇਹ ਚੀਜ਼ਾਂ ਬਹੁਤ ਬਹੁਤ ਘਾਤਕ ਵੀ ਸਿੱਧ ਹੋਈਆਂ ਕਈ ਥਾਵਾਂ ਤੇ, ਕਿ ਇੰਨੀ ਕੁ ਚੀਜ਼ ਪਿੱਛੇ ਕਤਲਾਂ ਦੇ ਕਤਲ ਵੀ ਹੋ ਜਾਂਦੇ ਆ, ਪਰ ਜ਼ਿੰਦਗੀ ਇੱਕ ਮਿਲੀ ਹੈ, ਇਹਨੂੰ ਪਿਆਰ ਨਾਲ ਜੀਓ। ਓਪਰੀ ਕੋਈ ਜਨਾਨੀ ਮਿਲ ਜੇ ਰਾਹ 'ਚ ਕਿਤੇ ਇਕੱਲੀ, ਜੇ ਕੋਈ ਓਪਰੀ ਜਨਾਨੀ ਖੜੀ ਹੈ, ਤੁਸੀਂ ਕਿਤੇ ਜਾ ਰਹੇ ਹੋ, ਜਿਹਨੂੰ ਤੁਸੀਂ ਜਾਣਦੇ ਨਹੀਂ, ਕਿਤੇ ਸੁੰਨ ਸਰਾਂ ਸੜਕ ਤੇ ਖੜੀ ਹੈ, ਕਦੇ ਵੀ ਉਹਨੂੰ ਬੁਲਾਓ ਨਾ, ਚੁੱਪ ਕਰਕੇ ਲੰਘ ਜਾਓ ਕੋਲ, ਮਸਲਾ ਵਿਗੜ ਜਾਂਦਾ ਹੈ ਹਨਾ। ਹਰ ਵੇਲੇ ਜੋ ਵਿੱਚ ਚਲਾਕੀ ਗੱਲਾਂ ਕਰਦੇ ਨੇ, ਇਹਦਾ ਮਤਲਬ ਕਈ ਲੋਕ ਤੁਸੀਂ ਦੇਖਿਓ ਮੁੱਛਾਂ ਜਿਹੀਆਂ 'ਚ ਹੱਸਦੇ ਹੁੰਦੇ ਆ ਹਨਾ, ਵੀ ਟਿੱਚਰ ਜਿਹੀ 'ਚ ਗੱਲ ਕਰਦੇ ਆ ਉਹ ਹਰੇਕ ਨੂੰ, ਹਰੇਕ ਬੰਦੇ ਨੂੰ ਮਜ਼ਾਕ ਜੇ 'ਚ। ਕਈ ਵਾਰ ਉਹਨਾਂ ਤੇ ਵੀ ਇਹੋ ਜਿਹੀ ਬਾਜੀ ਪੈਂਦੀ ਹੈ ਕਿ ਉਹਨਾਂ ਦਾ ਜਿਵੇਂ ਕਹਿੰਦੇ ਹੁੰਦੇ ਆ ਗੱਲ ਨਹੀਂ ਔੜਦੀ। ਸੋ ਗੱਲਾਂ ਕਰਦੇ ਸੀ ਤਰੱਕੀ ਦੀਆਂ। ਬਹੁਤ ਲੋਕ ਜਿਹੜੇ ਕਿ ਮਤਲਬ ਮਾੜੀ ਚੀਜ਼, ਜਿਵੇਂ ਹੁਣ ਇੱਕ ਮਾੜੀ ਚੀਜ਼ ਤੇ ਕਹਿ ਦਿੰਦੇ ਆਪਾਂ, ਜਾਂ ਰੀਲਾਂ ਵਾਲੀਆਂ ਲਾ ਲਓ, ਰੀਲਾਂ ਵਾਲੀਆਂ ਦਾ ਆਪਣੇ ਸਮਾਜ ਤੇ ਬਹੁਤ ਮਾੜਾ ਅਸਰ ਪੈ ਰਿਹਾ, ਇਹ ਗੱਲ 'ਚ ਕੋਈ ਸ਼ੱਕ ਨਹੀਂ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਉਹਨਾਂ ਨੇ ਕੀ ਕਰਨਾ ਲਿਸ਼ਕ ਪੁਸ਼ਕ ਕੇ, ਮੈਂ ਦੇਖਿਆ ਰਾਜਵੀਰ ਜਵੰਦਾ ਬਾਈ ਦੀ ਡੈਥ ਹੋਈ ਹੈ, ਕਈ ਪਤਾ ਕੀ ਹੈ, ਜਮਾਂ ਪਾਊਡਰ ਪੂਡਰ ਲਾ ਕੇ, ਸੁਰਖੀ ਪਾਊਡਰ ਲਿਪ ਕੇ ਤੇ ਉਹ ਅੱਖਾਂ 'ਚ ਉਹ ਪਾ ਲੈਂਦੀਆਂ, ਪਤਾ ਨਹੀਂ ਕੀ ਆਉਂਦੀ ਆ ਉਹ ਹਾਈਡਰੋਜਨ, ਪਤਾ ਨਹੀਂ ਕੀ, ਉਹਦੇ ਨਾਲ ਉਹਨਾਂ ਦੇ ਹੰਝੂ ਜਿਹੇ ਆ ਜਾਂਦੇ ਆ। ਰਾਜਵੀਰ ਜਵੰਦੇ ਵੀਰ ਦਾ ਗੀਤ ਲਾ ਕੇ ਵੀ ਆਪਦੇ ਨੇ ਉਹ ਲੋਕਾਂ ਨੂੰ ਐਂ ਦਿਖਾਉਣੀਆਂ ਵੀ ਰਾਜਵੀਰ ਦੀ ਡੈਥ ਹੋ ਗਈ, ਅਸੀਂ ਰੋਂਦੇ ਹਾਂ। ਦੇਖੋ ਕਈ ਲੋਕਾਂ ਨੂੰ ਰੋਣਾ ਆ ਜਾਂਦਾ, ਕਈਆਂ ਨੂੰ ਨਹੀਂ ਆਉਂਦਾ। ਦੁੱਖ ਤਾਂ ਉਹਨਾਂ ਨੂੰ ਆਪਾਂ ਨੂੰ ਵੀ ਹੈ, ਪਰ ਜਿਹੜਾ ਬੰਦਾ ਦਿਖਾਵਾ ਕਰਦਾ, ਦਿਖਾਵੇ ਵਾਲੇ ਨੂੰ ਲੋਕ ਦੇਖਦੇ ਵੀ ਵੱਧ ਹੈ। ਮੈਂ ਇਹ ਵੀ ਚੀਜ਼ ਦੇਖੀ ਹੈ। ਜੇ ਹੁਣ ਮੈਂ ਕਹਿਤਾ ਵੀ ਮੈਨੂੰ ਰਾਜਵੀਰ ਦਾ ਦੁੱਖ ਹੈ, ਕੋਈ ਜ਼ਰੂਰੀ ਤਾਂ ਨਹੀਂ ਜੇ ਮੈਂ ਤੁਹਾਡੇ ਸਾਹਮਣੇ ਰੋਊਂਗਾ ਨਹੀਂ ਤਾਂ ਵੀ ਮੈਨੂੰ ਦੁੱਖ ਨਹੀਂ ਹੈਗਾ। ਦੁੱਖ ਅੰਦਰ ਹੁੰਦਾ, ਦਰਦ ਦਿਲ 'ਚ। ਸੋ ਦਿਖਾਵਾ ਲੋਕ ਬਹੁਤ ਦੇਖਦੇ ਆ। ਗੱਲ ਕਰਦੇ ਸੀ, ਉਹ ਮੇਰੇ ਦੋਸਤ ਆ ਇੱਕ ਦੋ, ਉਹ ਕਹਿੰਦੇ ਆ ਯਾਰ ਉਹ ਫਲਾਨਾ ਯਾਰ ਉਹ ਗੰਦੀਆਂ ਰੀਲਾਂ ਪਾਉਂਦਾ, ਉਹ ਭਾਵੇਂ ਨਾ ਇੰਨਾ ਮਸ਼ਹੂਰ ਹੈ, ਉਹਨੂੰ ਇੰਨੇ ਲੋਕ ਫੋਲੋ ਕਰ ਲਿਆ, ਆਪਾਂ ਉੱਥੇ ਹੀ ਖੜ੍ਹੇ ਹਾਂ। ਉਹ ਉਹ ਅਸੀਂ ਇਹੀ ਗੱਲ ਕਰਦੇ ਹੁੰਦੇ ਹਾਂ ਵੀ ਆਪਣਾ ਜਿਹੜਾ ਸਮਾਂ ਹਜੇ ਆਇਆ ਨਹੀਂ। ਤੇ ਇੱਕ ਚੀਜ਼ ਹੁੰਦੀ ਹੈ, ਤੁਸੀਂ ਕਦੇ ਵਾਸਤੇ ਦੇਖ ਲਓ, ਜਿਹੜੀ ਚੀਜ਼ ਆ ਫੱਟ ਦੇਣੇ ਤਾਹਾਂ ਚੜ੍ਹੇ ਤੇ ਫੱਟ ਦੇਣੇ ਉਹ ਥੱਲੇ ਵੀ ਉਤਰ ਆਉਂਦੀ ਹੈ। ਤੁਸੀਂ ਜਦੋਂ ਕਈ ਵਾਰੀ ਅੱਗੇ ਟੂਟੀ ਆਉਂਦੀ ਹੁੰਦੀ ਜਾਂ ਕੋਈ ਵੀ ਪ੍ਰੈਸ਼ਰ ਹੈ, ਤੁਸੀਂ ਦੇਖਿਓ ਕਿ ਨਾ ਉਹ ਪ੍ਰੈਸ਼ਰ ਮਾਰੂ ਪਾਣੀ ਤਾਹਾਂ ਨੂੰ, ਪੂਰਾ ਉੱਪਰ ਨੂੰ ਹੋ ਜਾਊ ਤਾਹਾਂ, ਪਰ ਉਹ ਸਦਾ ਹੀ ਤਾਂ ਨਹੀਂ ਉਵੇਂ ਚੱਲੀ ਜਾਂਦਾ, ਉਹ ਹੌਲੀ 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 ਉਹਦੀ ਧਾਰ ਥੱਲੇ ਆਉਣ ਲੱਗ ਜਾਂਦੀ ਹੈ। ਸੋ ਤੁਸੀਂ ਵੀ ਜਿਹੜਾ ਵੀ ਕੋਈ ਕੰਮ ਕਰਦੇ ਹੋ, ਕਦੇ ਵੀ ਇਹ ਨਾ ਸੋਚੋ ਕਿ ਫਲਾਨਾ ਬੰਦਾ ਯਾਰ ਮੈਥੋਂ ਮੂਹਰੇ ਲੰਘ ਗਿਆ। ਜਿਵੇਂ ਮੈਂ ਇੱਕ ਗਾਣਾ ਲਿਖਿਆ, ਉਹ ਮੈਂ ਤੁਹਾਨੂੰ ਸੁਣਾਊਂਗਾ ਕਿ ਆਮ ਬੰਦੇ ਨੂੰ ਰੀਸ ਮਾਰਦੀ ਕੀਤੀ ਵੱਡੇ ਧਨਾਟਾਂ ਦੀ। ਹੁਣ ਕੋਈ ਧਨਾਟ ਬੰਦਾ ਹੈ ਜਿਹੜਾ, ਉਹਨੇ ਮੰਨ ਲਓ ਆਪਦੇ ਮੁੰਡੇ ਦਾ ਵਿਆਹ ਕਰਿਆ, ਉਹ ਵੀਹ ਕਿੱਲਿਆਂ ਵਾਲਾ ਹੈ, ਉਹਨੇ ਮੁੰਡੇ ਦਾ ਵਿਆਹ ਕਰਿਆ ਪੈਲਸ 'ਚ, ਵੀ ਉਹਨੇ ਪੰਜ ਦਸ ਲੱਖ ਰੁਪਈਏ ਦਾ ਪੈਲਸ ਬੁੱਕ ਕਰ ਲਿਆ, ਖੁੱਲ੍ਹੇ ਉਹਨੇ ਲੋਕ ਸੱਦੇ ਆ, ਪੈਸੇ ਵਾਲਾ ਬੰਦਾ ਸੱਦ ਸਕਦਾ। ਜੇ ਕੋਈ ਉਹੀ ਦੋ ਕਿੱਲਿਆਂ ਵਾਲਾ ਮੇਰੇ ਵਰਗਾ ਕਹੇ ਵੀ ਮੈਂ ਵੀ ਯਾਰ ਵਿਆਹ ਕਰੂੰਗਾ, ਮੈਂ ਵੀ ਪੈ ਮੈਂ ਤਾਂ ਮੇਰਾ ਨੱਕ ਨਹੀਂ ਰਹਿੰਦਾ, ਮੈਂ ਤਾਂ ਇਹ ਤੋਂ ਵੱਧ ਪੈਸੇ ਲਾਊਂ, ਫਿਰ ਉਹ ਮਰਨ ਵਾਲੀ ਗੱਲ ਹੀ ਹੁੰਦੀ ਹੈ ਨਾ। ਉਹ ਗਾਣੇ 'ਚ ਇੱਕ ਬਹੁਤ ਮੈਂ ਆਥਣੇ ਪਾ ਦੂੰਗਾ ਪੰਜ ਵਜੇ, ਸਾਢੇ ਪੰਜ, ਛੇ ਵਜੇ ਦੇ ਕਰੀਬ ਚੈਨਲ 'ਤੇ ਪਾਊਂਗਾ, ਉਹਨੂੰ ਸੁਣਿਓ ਅਤੇ ਸ਼ੇਅਰ ਕਰਿਓ ਅੱਗੇ। ਇੱਕ ਤਾਂ ਵਿਆਹਾਂ 'ਤੇ ਆਪਣੇ ਲੋਕ ਹੈ ਨਾ ਜਿਹੜੇ, ਜੇ ਮੰਨ ਲਓ ਕਿਸੇ ਤਕੜੇ ਬੰਦੇ ਨੇ ਜਿਹਦੇ ਕੋਲੇ ਵੀਹ ਕਿੱਲੇ ਲਾ ਲਓ, ਤੀਹ ਕਿੱਲੇ ਲਾ ਲਓ, ਪੰਜਾਹ ਕਿੱਲੇ ਲਾ ਲਓ, ਉਹਨੇ ਦੋ ਮੰਜ਼ਲੀ ਕੋਠੀ ਪਾ ਲਈ ਪਾਸੇ 'ਤੇ ਮੇਰੇ ਵਰਗਾ ਨੰਗ ਕਹਿ ਦਿੰਦਾ ਲੈ ਮੈਨੂੰ ਭਾਵੇਂ ਕਿੱਲਾ ਕਨਾਲਾਂ ਦੋ ਵੇਚਣੀਆਂ ਪੈ ਜਾਣ, ਮੈਂ ਚਾਰ ਮੰਜ਼ਲੀ ਪਾਊਂ ਇਹਦੇ ਬਰਾਬਰ, ਨਹੀਂ ਤਾਂ ਆਪਣਾ ਨੱਕ ਨਹੀਂ ਰਹਿਣਾ ਜੀ, ਲੋਕ ਆਪਾਂ ਨੂੰ ਆਖਣਗੇ ਆਪਾਂ ਮਾੜੇ ਕਿਉਂ ਕਹਾਉਣਾ। ਕਦੇ ਵਾਸਤੇ ਵੀ ਬਾਈ ਇਹ ਕਦਮ ਚੱਕੇ ਬੰਦੇ ਨੂੰ ਧੋਖਾ ਦੇ ਜਾਂਦੇ ਆ। ਹਮੇਸ਼ਾ ਤੁਸੀਂ ਗੱਡੀ ਵਾਲੇ ਵੱਲ ਦੇਖ ਕੇ ਆਪਣਾ ਚਿੱਤ ਨਾ ਡਲਾਓ। ਤੁਸੀਂ ਜੇ ਦੇਖਣਾ ਨਾ, ਤੁਸੀਂ ਸਾਈਕਲ ਵਾਲੇ ਨੂੰ ਦੇਖੋ। ਜੇ ਤੁਹਾਡੇ ਕੋਲੇ ਮੋਟਰਸਾਈਕਲ ਹੈ, ਸਾਈਕਲ ਵਾਲੇ ਵੱਲ ਝਾਕੋ ਕਿ ਉਹ ਬੰਦੇ ਦਾ ਵੀ ਸਬਰ ਹੈ ਯਾਰ, ਉਹ ਸਾਈਕਲ 'ਤੇ ਹੀ ਫਿਰਦਾ, ਆਪਣੇ ਕੋਲੇ ਤਾਂ ਫਿਰ ਵੀ ਮੋਟਰਸਾਈਕਲ। ਹਮੇਸ਼ਾ ਜ਼ਿੰਦਗੀ ਹੈ ਜਿਹੜੀ ਚੰਗੇ ਤਰੀਕੇ ਨਾਲ ਬੰਦਾ ਤਾਂ ਜਿਉਂ ਸਕਦਾ ਜੇ ਉਹ ਆਪ ਤੋਂ ਨੀਵੇਂ ਵੱਲ ਦੇਖੂਗਾ। ਜੇ ਆਪਾਂ ਉੱਚੇ ਵੱਲ ਦੇਖਾਂਗੇ ਨਾ ਵੀ ਫਲਾਨੇ ਨੇ ਤਾਂ ਯਾਰ ਫਲਾਨਾ ਤਾਂ ਆਹ ਗੱਡੀ ਲਈ ਫਿਰਦਾ। ਵਿੱਚ ਮੈਂ ਤੁਹਾਨੂੰ ਹੋਰ ਦੱਸਦਾ, ਵਿੱਚ ਬਹੁਤੇ ਕਾਰੋਬਾਰ ਨਸ਼ੇ ਦੇ ਹੈ ਬਹੁਤੇ ਲੋਕਾਂ ਦੇ, ਗੱਡੀਆਂ ਵੀ ਆ ਉਹਨਾਂ ਕੋਲੇ, ਸਭ ਕੁਛ ਹੈ, ਆਏ ਦਿਨ ਗੱਡੀ ਬਦਲ ਦਿੰਦੇ ਆ। ਆਪਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ, ਆਪਾਂ ਮਿਹਨਤ ਦੀ ਕਰਕੇ ਖਾਣੀ ਹੈ। ਉਹਨਾਂ ਕੋਲੇ ਦੋ ਨੰਬਰ ਦਾ ਪੈਸਾ, ਆਪਾਂ ਉਹਨਾਂ ਨਾਲ ਨਹੀਂ ਰਲ ਸਕਦੇ। ਕਦੇ ਵੀ ਕਿਸੇ ਨੂੰ ਦੇਖ ਕੇ ਇਹ ਨਾ ਸੋਚੋ ਮਨ 'ਚ ਕਿ ਉਹ ਬੰਦੇ ਕੋਲੇ ਵੱਡੀ ਗੱਡੀ ਆ, ਮੈਂ ਵੀ ਲੈਣੀ ਹੈ ਯਾਰ, ਜਾਂ ਉਹਦੇ ਕੋਲੇ, ਉਹਦੀ ਹੈਸੀਅਤ ਮੁਤਾਬਕ ਚੱਲੋ। ਜੇ ਆਪਣੇ ਦੋ ਕਮਰੇ ਆ ਨਾ, ਆਪਾਂ ਦੋ ਕਮਰਿਆਂ 'ਚ ਹੀ ਖੁਸ਼ ਰਹੋ। ਇਹ ਨਾ ਦੇਖੋ ਕਿ ਸਾਹਮਣੇ ਕਿਸੇ ਦੀ ਕੋਠੀ ਹੈ ਯਾਰ, ਮੈਂ ਵੀ ਪਾਉਣੀ ਹੈ। ਮਿਹਨਤ ਕਰੋ, ਕਦੇ ਪ੍ਰਮਾਤਮਾ ਮਿਹਨਤ ਨੂੰ ਭਾਗ ਲਾ ਦਿੰਦਾ, ਉਦੋਂ ਤੁਸੀਂ ਵੀ ਪਾ ਲਓਗੇ। ਪਰ ਕਿਸੇ ਦੀ ਰੀਸ ਨਾਲ, ਜਿਹੜਾ ਕਹਿਣ ਦਾ ਮਤਲਬ ਇਹ ਹੈ, ਰੀਸ ਕਰਕੇ ਕਦੇ ਕਿਸੇ ਦੀ ਵੀ ਕੋਈ ਬੰਦਾ ਕਾਮਯਾਬ ਨਹੀਂ ਹੁੰਦਾ। ਤੁਸੀਂ ਇੱਕ ਚੀਜ਼ ਹੋਰ ਦੇਖੀ ਹੋ, ਚਮਕੀਲਾ ਕਲਾਕਾਰ ਹੋਇਆ ਬਹੁਤ ਵੱਡਾ, ਬਹੁਤ ਉਹਨੇ ਗਾਣੇ ਗਾਏ, ਬਹੁਤ ਉਹਨੇ ਮਿਹਨਤ ਕੀਤੀ। ਉਹਨੂੰ ਕਾਪੀ ਕਰੀ ਹੈ ਕਈ ਲੋਕਾਂ ਨੇ ਵੀ ਚਮਕੀਲੇ ਵਾਂਗੂ ਗਾਉਣ ਦੀ ਉਹਨਾਂ ਨੇ ਕੋਸ਼ਿਸ਼ ਕਰੀ ਹੈ, ਜਾਂ ਜਿਵੇਂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਹੋਇਆ, ਇਹਨੂੰ ਵੀ ਜੇ ਕਾਪੀ ਕਰਨ ਵਾਲਾ ਬੰਦਾ ਕਦੇ ਵੀ ਕਾਮਯਾਬ ਨਹੀਂ ਹੁੰਦਾ। ਇੱਥੇ ਕਾਮਯਾਬ ਉਹ ਬੰਦਾ ਹੋਊ ਜਿਹਦੇ 'ਚ ਅਲੱਗ ਚੀਜ਼ ਹੋਊਗੀ ਸਾਰੀ ਦੁਨੀਆ ਨਾਲੋਂ। ਜਿਵੇਂ ਮੂਸੇ ਵਾਲਾ ਸੀ, ਮੂਸੇ ਵਾਲੇ 'ਚ ਇੱਕ ਅਲੱਗ ਕੁਆਲਿਟੀ ਸੀ। ਜਿਹੜੇ ਗਾਣੇ ਮੂਸੇ ਵਾਲੇ ਨੇ ਲਿਖਤੇ ਜਾਂ ਜਿਹੜੇ ਉਹਨੇ ਗਾਤੇ, ਉਹ ਕੋਈ ਹੋਰ ਬੰਦਾ ਲਿਖ ਨਹੀਂ ਸਕਦਾ, ਗਾ ਨਹੀਂ ਸਕਦਾ ਉਵੇਂ। ਜਿਹੜੇ ਚਮਕੀਲਾ ਸਾਹਿਬ ਨੇ ਗਾਣੇ ਲਿਖ ਕੇ ਗਾਤੇ, ਉਹ ਕੋਈ ਹੋਰ ਬੰਦਾ ਨਹੀਂ। ਜੇ ਆਪਾਂ ਕਹਾਂਗੇ ਵੀ ਮੈਂ ਉਹਦੇ ਵਾਂਗੂ ਗਾਵਾਂ, ਹਾਂ ਗਾਉਣ ਦਾ ਤਰੀਕਾ ਥੋੜ੍ਹਾ ਬਹੁਤ ਮਿਲ ਸਕਦਾ ਉਹਨਾਂ ਨਾਲ, ਪਰ ਸੇਮ ਉਹ ਚੀਜ਼ ਨਹੀਂ ਹੋ ਸਕਦੀ, ਕਦੇ ਵੀ ਨਹੀਂ ਹੁੰਦੀ। ਜਿਹੜੇ ਬਹੁਤੇ ਕਲਾਕਾਰ ਆ ਮੈਂ ਦੇਖੇ ਆ, ਉਹ ਕਾਪੀ ਕਰਨ ਦੀ ਕੋਸ਼ਿਸ਼ ਬਹੁਤ ਕਰਦੇ ਆ ਦੂਜੇ ਬੰਦੇ ਨੂੰ, ਤੇ ਉਹ ਕਦੇ ਵੀ ਕਾਮਯਾਬ ਨਹੀਂ ਹੁੰਦੇ। ਸੋ ਇਸ ਕਰਕੇ ਜੇ ਕੋਈ ਭਰਾਵੋ ਵੱਡਾ ਹੈ ਤਾਂ ਇਹ ਨਾ ਦੇਖੋ ਕਿ ਉਹਦੀ ਕੋਠੀ ਵੱਡੀ ਹੈ ਜਾਂ ਉਹਦੇ ਕੋਲੇ ਗੱਡੀ ਵੱਡੀ ਹੈ ਤਾਂ ਆਪਾਂ ਵੀ ਉਵੇਂ ਕਰਨਾ ਹੈ, ਉਵੇਂ ਬੰਦਾ ਫੇਲ ਹੋ ਜਾਂਦਾ। ਸੋ ਮੈਂ ਸ਼ਾਮ ਨੂੰ ਇਹ ਗਾਣਾ ਵੀ ਪਾਉਂਗਾ, ਬਹੁਤ ਉਹਦੇ ਚੀਜ਼ਾਂ ਦੱਸੀਆਂ ਵੀ ਜਾਂ ਕੋਈ ਜੇ ਵੀਹ ਕਿੱਲਿਆਂ ਵਾਲਾ ਵਿਆਹ ਕਰਦਾ, ਕੋਈ ਜ਼ਰੂਰੀ ਨਹੀਂ ਵੀ ਆਪਾਂ ਵੀ ਵੱਡੇ ਪੈਲਸ 'ਚ ਹੀ ਕਰਨਾ, ਆਪਾਂ ਆਪਦੀ ਹੈਸੀਅਤ ਮੁਤਾਬਕ ਕਰੋ। ਜਿਹੜਾ ਬੰਦਾ ਔਕਾਤ ਆਪਦੀ ਭੁੱਲ ਕੇ ਕਿਸੇ ਦੀ ਕਾਪੀ ਜਾਂ ਕਿਸੇ ਦੀ ਰੀਸ ਕਰਨ ਲੱਗ ਜਾਂਦਾ, ਉਹ ਫੇਲ ਹੋ ਜਾਂਦਾ ਬਈ। ਸੋ ਇੰਨੀਆਂ ਕੁ ਬੇਨਤੀਆਂ ਸੀ। ਗਾਣਾ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ, ਤੇ ਜਿਹੜੇ ਵੀ ਭਰਾ ਮਿਹਨਤ ਕਰ ਰਹੇ ਹੈ, ਸਟਰਗਲ ਕਰ ਰਹੇ ਹੈ, ਜਮਾਂ ਘਬਰਾਓ ਨਾ, ਤੁਹਾਡਾ ਸਮਾਂ ਆਊਗਾ, ਮੈਂ ਲਿਖ ਕੇ ਦਿੰਦਾ ਇਹ ਗੱਲ। ਸੱਚੇ ਮਨ ਨਾਲ ਮਿਹਨਤ ਕਰੋ, ਚਾਹੇ ਤੁਸੀਂ ਕੰਮ ਕੋਈ ਵੀ ਕਰਦੇ ਹੋ, ਚਾਹੇ ਤੁਸੀਂ ਖੇਤੀ ਕਰਦੇ ਹੋ, ਕੋਈ ਦੁਕਾਨ ਕਰਦੇ ਹੋ, ਕੁਛ ਵੀ ਕਰਦੇ ਹੋ, ਕਦੇ ਵੀ ਐ ਡੋਲੋ ਨਾ ਵੀ ਯਾਰ ਫਲਾਣਾ ਬੰਦੇ ਕੋਲੇ ਆਹ ਕੁਛ ਹੈ। ਬਈ ਮੈਂ ਦਰਖਤ ਥੱਲੇ ਬੈਠਾ। ਜੇ ਤੁਸੀਂ ਸੱਚੇ ਦਿਲ ਨਾਲ ਮਿਹਨਤ ਕੀਤੀ ਨਾ, ਤੁਹਾਨੂੰ ਇੱਕ ਨਾ ਇੱਕ ਦਿਨ, ਮੇਰੀ ਗੱਲ ਯਾਦ ਰੱਖਿਓ, ਗੱਲਾਂ ਕਰਨਗੇ ਲੋਕ ਤੁਹਾਡੀਆਂ ਵੀ ਹਾਂ ਆਹ ਬੰਦੇ ਨੇ ਮਿਹਨਤ ਕਰੀ ਹੈ ਤੇ ਮਿਹਨਤ ਸਦਕਾ ਇਹ ਅੱਗੇ ਆਇਆ। ਕਿਸੇ ਨਾਲ ਠੱਗੀ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ ਬਿਨਾਂ ਮਤਲਬ ਤੋਂ, ਆਪਦੀ ਮਿਹਨਤ ਤੇ ਜ਼ੋਰ ਰੱਖੋ ਬਸ। ਸੋ ਇੰਨੀਆਂ ਕੁ ਬੇਨਤੀਆਂ ਸੀ, ਫੇਰ ਹਾਜ਼ਰ ਹੋਵਾਂਗੇ ਕੋਈ ਨਵਾਂ ਰੰਗ, ਨਵਾਂ ਲੋਕ ਤੱਥ ਲੈ ਕੇ। ਸੋ ਬਹੁਤ ਬਹੁਤ ਧੰਨਵਾਦ ਬਾਈ। ਸੋ ਸ਼ੇਅਰ ਕਰਿਓ, ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਸੋ ਰੱਬ ਰਾਖਾ, ਸਤਿ ਸ਼੍ਰੀ ਅਕਾਲ।